Bharatiya Janata party ਜਿੰਦਾਬਾਦ। ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ। ਅਰਵਿੰਦ ਖੰਨਾ ਜਿੰਦਾਬਾਦ। ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ। ਸ਼੍ਰੀ ਅਰਵਿੰਦ ਖੰਨਾ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਲੱਡੂ ਦਾ ਡੱਬਾ ਟੇਬਲ ਤੇ ਧਰ ਕੇ
ਹੋਰ ਉਹ ਕਿੱਥੇ ਹੋਇਆ ਲੱਡੂ?
ਬੰਦੇ ਇਕੱਠੇ ਕਰੋ। ਆ ਪਾਓ ਹਾਰ, ਪਾਓ ਜੀ, ਪਾਓ ਹਾਰ।
ਯਾਰ, ਉਹਦਾ ਫੋਨ ਫੜਾਉਣਾ ਗਾ, ਉਹ ਪਤਾ ਨਹੀਂ ਕਿਹੜਾ ਫੋਨ ਫੜਾਉਣਾ।
ਸਹੀ ਢੰਗ ਨਾਲ। ਹੋਰ
ਉਸ ਨੂੰ ਕੀ ਪਤਾ ਕਰਨ ਦਾ?
ਉਹੀ ਤਾਂ ਗੱਲ ਆ। ਉਹ ਡਿੱਗ ਗਿਆ ਲੱਡੂ।
ਹਾਂ ਓਏ, ਲੱਡੂ ਡਿੱਗਦਾ ਓਏ।
ਮਾੜੀ ਗੱਲ ਕਰੀ ਹੈ ਜੀ।
ਆਪਾਂ ਲੱਡੂ ਨਾ ਫੋਕਸ ਕਰ ਲਈਏ।
ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ। ਪੰਜਾਬ ਭਾਜਪਾ ਹਾਈ ਕਮਾਂਡ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਆ ਜਿਹੜੀ, ਤੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੇ ਤੇ ਪੰਜਾਬ ਭਾਜਪਾ ਦੇ ਜਿਹੜੇ ਉਪ ਪ੍ਰਧਾਨ ਨੇ ਸ਼੍ਰੀ ਅਰਵਿੰਦ ਖੰਨਾ ਜੀ ਨੇ, ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਤੇ ਮੈਂ ਇਹ ਜਿਹੜੀ ਜ਼ਿੰਮੇਵਾਰੀ ਮੈਨੂੰ ਸੌਂਪੀ ਆ, ਇਹ ਮੈਂ ਤਨਦੇਹੀ ਨਾਲ ਨਿਭਾਵਾਂਗਾ। ਦਿਨ ਰਾਤ ਇੱਕ ਕਰਕੇ ਪੰਜਾਬ ਭਾਜਪਾ ਪਾਰਟੀ ਨੂੰ ਉੱਪਰ ਲੈ ਕੇ ਜਾਵਾਂਗਾ। ਪੰਜਾਬ ਵਿੱਚ ਆਉਣ ਵਾਲੇ ਸਮੇਂ ਜਿੰਨੀਆਂ ਵੀ ਚੋਣਾਂ ਆਉਣਗੀਆਂ, ਉਹਨਾਂ 'ਚ ਪੂਰੀ ਮਿਹਨਤ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਦਰਜਾ ਬਾ ਦਰਜਾ ਜੋ ਵੀ ਸਾਡੇ ਬੀਜੇਪੀ ਦੇ ਲੀਡਰ ਨੇ, ਮੋਢਿਆਂ ਨਾਲ ਮੋਢਾ ਲਾ ਕੇ ਨਾਲ ਚੱਲਾਂਗੇ ਤੇ ਪੰਜਾਬ 'ਚ ਭਾਜਪਾ ਦੀ ਸਰਕਾਰ ਬਣਾਵਾਂਗੇ।
ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ bjp Punjab. ਅੱਜ ਭਾਰਤੀ ਜਨਤਾ ਪਾਰਟੀ ਸ਼੍ਰੀ ਸੁਨੀਲ ਜਾਖੜ ਜੀ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਯਾਨੀ ਕਿ ਪ੍ਰਧਾਨ ਧਰਮਿੰਦਰ ਦੁੱਲਟ ਜੀ ਨੂੰ ਬਣਾਇਆ ਹੈ, ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਅੱਜ ਪੂਰੇ ਵਰਕਰ ਸੈਂਕੜਿਆਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਬੜੇ ਚੌਕ ਵਿੱਚ ਲੱਡੂ ਵੰਡ ਰਹੇ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਖੂਬਸੂਰਤੀ ਹੈ ਵੀ ਜਿਹੜਾ ਵਰਕਰ ਮਿਹਨਤੀ ਵਰਕਰ ਹੁੰਦਾ ਹੈ, ਉਸ ਨੂੰ ਯਾਨੀ ਕਿ ਜ਼ਿੰਮੇਵਾਰੀ ਸੇਵਾ ਦਾ ਮੌਕਾ ਦਿੱਤਾ ਜਾਂਦਾ ਹੈ। ਅੱਜ ਮੇਰੇ ਛੋਟੇ ਭਰਾ ਧਰਮਿੰਦਰ ਦੁੱਲਟ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਅੱਜ ਬੜਾ ਖੁਸ਼ੀ ਦਾ ਮਾਹੌਲ ਹੈ। ਤੇ ਮੈਂ ਕਹਿਣਾ ਚਾਹੁੰਦਾ ਵੀ ਪਾਰਟੀ ਨੇ ਇੱਕ ਵਧੀਆ ਵਰਕਰ ਜਿਹੜਾ ਹੈਗਾ ਉਹਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਇਸ ਮੌਕੇ ਤੇ ਦੁਲਟ ਸਾਹਿਬ ਨੂੰ ਤੇ ਸਮੂਹ ਵਰਕਰ ਸਾਹਿਬਾਨ ਨੂੰ ਮੈਂ ਵਧਾਈ ਦਿੰਦਾ ਕਿ ਉਹ ਜਿਹੜੀ ਪਾਰਟੀ ਨੂੰ ਚੜ੍ਹਦੀ ਕਲਾ 'ਚ ਰੱਖਣਗੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨਗੇ, ਤਾਂ ਜੋ ਅਸੀਂ ਪੰਜਾਬ ਦੇ ਵਿੱਚ 2000 ਜਿਹੜਾ 24 ਦਾ ਲੋਕ ਸਭਾ ਇਲੈਕਸ਼ਨ ਹੈ ਤੇ ਅੱਗੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਝੰਡਾ ਉਹ ਫਹਿਰਾਊਗਾ। ਅੱਜ ਸਾਡੇ ਛੋਟੇ ਭਾਈ ਨੂੰ ਮੈਂ ਫੇਰ ਇੱਕ ਵਾਰੀ ਵਧਾਈ ਦਿੰਦਾ।
ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸੰਗਰੂਰ।
ਅੱਜ ਲੱਡੂ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਧਰਮਿੰਦਰ ਸਿੰਘ ਦੁੱਲਟ ਟਿੰਕੂ ਸਰਪੰਚ ਜੀ ਨੂੰ ਸੰਗਰੂਰ ਜ਼ਿਲ੍ਹਾ 1 ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਹੈ। ਉਸ ਖੁਸ਼ੀ ਵਿੱਚ ਇਹ ਲੱਡੂ ਵੰਡੇ ਜਾ ਰਹੇ ਨੇ। ਇਸ ਚੀਜ਼ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਤੇ ਵਾਈਸ ਪ੍ਰਧਾਨ ਸਟੇਟ ਸਾਡੇ ਅਰਵਿੰਦ ਖੰਨਾ ਜੀ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਅਸੀਂ ਉਹਨਾਂ ਦੀ ਇਸ ਸੋਚ ਨੂੰ ਵੀ ਇਹ ਸਮਝਦੇ ਹਾਂ ਕਿ ਇਹਨਾਂ ਨੂੰ, ਸਰਪੰਚ ਸਾਹਿਬ ਨੂੰ ਪ੍ਰਧਾਨ ਬਣਾਉਣ ਨਾਲ ਇੱਕ ਤਾਂ ਸਾਡੇ ਇੱਥੇ ਦੀ ਜਿਹੜੀ ਕੋਈ ਮਾੜੀ ਮੋਟੀ ਗੁੱਟਬੰਦੀ ਹੁੰਦੀ ਹੈ, ਉਹ ਖਤਮ ਹੁੰਦੀ ਹੈ। ਇੱਕ ਦੂਸਰੇ ਪਾਸੇ ਅਸੀਂ ਪਿੰਡਾਂ ਵਿੱਚ ਇਹਨਾਂ ਦੇ ਨਾਲ ਜਾ ਸਕਦੇ ਹਾਂ, ਕਿਉਂਕਿ ਜਿਹੜਾ ਪਿੰਡ ਬੰਦੇ ਨੇ ਸਰਪੰਚੀ ਕੀਤੀ ਹੋਈ ਹੈ, ਉਸ ਬੰਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਇਕੱਲੇ ਇਕੱਲੇ ਆਸ-ਪਾਸ ਦੇ ਸਾਰੇ ਪਿੰਡਾਂ ਵਿੱਚ ਜਾ ਸਕਦੇ ਹਾਂ।
ਕਹਿਣਾ ਚਾਹੋਗੇ?
ਸਾਨੂੰ ਪੂਰੀ ਉਮੀਦ ਹੈ, ਸਰਪੰਚ ਸਾਹਿਬ ਜਿਹੜੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਧਰਮਿੰਦਰ ਸਿੰਘ ਦੁੱਲਟ ਜੀ ਬਣੇ ਨੇ, ਪਾਰਟੀ ਨਾਲ ਬਹੁਤ ਹੀ ਵਫਾਦਾਰੀ ਨਾਲ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਅਰਵਿੰਦ ਖੰਨਾ ਜੀ ਨਾਲ ਕੰਮ ਕਰ ਰਹੇ ਨੇ। ਸਾਨੂੰ ਪੂਰੀ ਉਮੀਦ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਸਾਡਾ ਜ਼ਿਲ੍ਹਾ ਪਹਿਲਾਂ ਚੱਲ ਰਿਹਾ ਸੀਗਾ, ਉਸ ਤੋਂ ਵੀ ਬਹੁਤ ਵਧੀਆ ਤਰੀਕੇ ਨਾਲ ਚੱਲੂਗਾ, ਕਿਉਂਕਿ ਇਹਨਾਂ ਨੂੰ ਸਾਰੇ ਬੰਦਿਆਂ ਨੂੰ ਜੋੜਨਾ, ਇਕੱਠਾ ਕਰਨਾ ਤੇ ਪਾਰਟੀ ਵਿੱਚ ਕੰਮ ਕਰਨਾ, ਕਿਸ ਤਰ੍ਹਾਂ ਅਸੀਂ ਪਾਰਟੀ ਨੂੰ ਅੱਗੇ ਵਧਾਉਣਾ, ਉਹ ਸਾਰਾ ਇਹਨਾਂ ਨੂੰ ਆਉਂਦਾ ਹੈ। ਅਸੀਂ ਇਹੀ ਚਾਹ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਰਟੀ ਇਹਨਾਂ ਦੇ ਜ਼ਿਲ੍ਹਾ ਅਧਿਅਕਸ਼ ਦੇ ਵਿੱਚ ਅੱਗੇ ਨਾਲੋਂ ਵੱਧ ਤਰੱਕੀ ਕਰੂਗੀ, ਅੱਗੇ ਨਾਲੋਂ ਉੱਪਰ ਉੱਠੂਗੀ।
ਅੱਜ ਬੀਜੇਪੀ ਨੇ ਜ਼ਿਲ੍ਹਾ ਸੰਗਰੂਰ 'ਚ ਧਰਮਿੰਦਰ ਸਿੰਘ ਦੁੱਲਟ ਨੂੰ ਪ੍ਰਧਾਨ ਬਣਾਇਆ। ਸਾਰਾ ਸ਼ਹਿਰ ਤੇ ਸਾਰਾ ਹਲਕਾ ਉਮੜ ਕੇ ਆਇਆ ਹੈ। ਸਾਰੀਆਂ ਬੀਬੀਆਂ, ਸਾਰੀਆਂ ਭੈਣੀਆਂ, ਬੀਜੇਪੀ ਦੇ ਸਾਰੇ ਵਰਕਰ ਸਾਹਿਬਾਨ ਆਏ ਆ। ਇਸ ਕਰਕੇ ਨਗਾਰੇ ਦੀ ਚੋਟ ਤੇ ਆਉਣ ਵਾਲੀ 24 ਤੇ ਆਉਣ ਵਾਲੀ 27 ਬੀਜੇਪੀ ਬਹੁਤ ਹਿਸਾਬ ਨਾਲ ਜਿੱਤੂਗੀ। ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ।
ਰਿੰਦਰ ਕੌਰ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਮਹਿਲਾ ਮੋਰਚਾ ਸੰਗਰੂਰ 1। ਅੱਜ ਸਾਡੇ ਜੋ ਵੀਰ ਜੀ ਨੇਗੇ ਧਰਮਿੰਦਰ ਸਿੰਘ ਦੁੱਲਟ ਜੀ, ਉਹਨਾਂ ਨੂੰ ਜੋ ਹੈਗਾ ਜ਼ਿਲ੍ਹਾ ਪ੍ਰਧਾਨ ਦੀ ਜੋ ਅਪਾਇੰਟ ਕੀਤਾ ਗਿਆ ਹੈਗਾ, ਉਹਨਾਂ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਨੇਗੇ। ਤੇ ਅੱਜ ਸਾਰੇ ਜੋ ਵੀ ਸਾਡੇ ਬੀਜੇਪੀ ਦੇ ਵਰਕਰ ਸਾਹਿਬਾਨ ਨੇਗੇ, ਅਹੁਦੇਦਾਰ ਸਾਹਿਬਾਨ ਨੇ, ਸਾਰਿਆਂ ਨੂੰ ਬੜੀ ਖੁਸ਼ੀ ਹੋ ਰਹੀ ਹੈਗੀ। ਮੇਰੇ ਨਾਲ ਜੋ ਮਹਿਲਾ ਮੋਰਚੇ ਦੀਆਂ ਬੀਬੀਆਂ ਖੜੀਆਂ ਨੇ, ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੈਗੀ ਕਿ ਜੋ ਧਰਮਿੰਦਰ ਸਿੰਘ ਦੁੱਲਟ ਜੀ ਨੇ ਇੱਕ ਮਿਹਨਤੀ, ਬੜੇ ਹੀ ਮਿਹਨਤੀ ਤੇ ਅਣਥੱਕ ਮਿਹਨਤ ਕਰਨ ਵਾਲੇ ਅੱਛੇ ਇਨਸਾਨ ਨੇਗੇ, ਜੋ ਕਿ ਉਹਨਾਂ ਦੀ ਰਹਿਨੁਮਾਈ ਦੇ ਹੇਠ, ਸ਼੍ਰੀ ਅਰਵਿੰਦ ਖੰਨਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜੋ ਬੀਜੇਪੀ ਹੈ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ।
ਸ਼ਰਮਾ, ਜ਼ਿਲ੍ਹਾ ਪ੍ਰਧਾਨ ਟਰੱਕ ਯੂਨੀਅਨ ਸੰਗਰੂਰ।
ਅੱਜ ਸਾਡੇ ਵੱਡੇ ਵੀਰ ਸਰਦਾਰ ਧਰਮਿੰਦਰ ਸਿੰਘ ਦੁੱਲਟ ਜੀ ਨੂੰ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਸੰਗਰੂਰ ਬਣਾਇਆ ਗਿਆ ਹੈ। ਇਸ ਲਈ ਮੈਂ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਨਾਲ ਹੀ ਸਾਡੇ ਮਾਨਯੋਗ ਮੁੱਖ ਸ਼੍ਰੀ ਅਰਵਿੰਦ ਖੰਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਹੀ ਨੇਕ ਤੇ ਮਿਹਨਤੀ ਤੇ ਇਮਾਨਦਾਰ ਬੰਦੇ ਨੂੰ ਸਾਡਾ ਪ੍ਰਧਾਨ ਬਣਾ ਕੇ ਸਾਡੇ ਵਿੱਚ ਭੇਜਿਆ। ਅਸੀਂ ਸਾਰਾ ਉਹਨਾਂ ਦੇ ਸਾਰਾ ਪੂਰਾ ਸਵਾਗਤ ਕਰਾਂਗੇ, ਨਾਲ ਹੀ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਅਤੁਲ ਕੁਮਾਰ ਹੈ, ਮੈਂ ਜ਼ਿਲ੍ਹੇ ਦਾ ਐਗਜ਼ੀਕਿਊਟਿਵ ਮੈਂਬਰ ਹਾਂ ਤੇ ਬੀਜੇਪੀ ਦਾ, ਤੇ ਮੈਂ ਅੱਜ ਧਰਮਿੰਦਰ ਸਿੰਘ ਟਿੰਕੂ ਜੀ ਦੀ ਜਿਹੜੀ ਅਪਾਇੰਟਮੈਂਟ ਹੋਈ ਹੈ ਪ੍ਰਧਾਨ ਦੀ, ਐਜ਼ ਅ ਪ੍ਰਧਾਨ ਦੀ, ਬਹੁਤ ਹੀ ਖੁਸ਼ੀ ਦੀ ਗੱਲ ਹੈ। ਇਹ ਬਹੁਤ ਹੀ ਮਿਹਨਤੀ ਤੇ ਆਮ ਬੰਦਿਆਂ ਦੇ ਨਾਲ ਲੱਗ ਕੇ ਚੱਲਣ ਵਾਲੇ ਨੇ ਤੇ ਮੈਂ ਇਹਨਾਂ ਨੂੰ ਇਹਨਾਂ ਦੇ ਫਿਊਚਰ ਲਈ ਬਹੁਤ ਬੈਸਟ ਵਿਸ਼ੇਸ ਆਖਦਾ। ਮੈਨੂੰ ਪਤਾ ਹੈ ਬਹੁਤ ਉੱਪਰ ਤੱਕ ਜਾਣਗੇ ਕਿਉਂਕਿ ਇਹਨਾਂ ਦੀ ਕਾਬਲੀਅਤ ਬੜੀ ਸ਼ਾਨਦਾਰ ਹੈ ਤੇ ਮੈਂ ਅੱਜ ਇਹਨਾਂ ਨੂੰ ਫਿਰ ਇੱਕ ਵਾਰ ਬਹੁਤ ਬਹੁਤ ਵਧਾਈ ਦਿੰਦਾ।
ਧੰਨਵਾਦ।
ਨਾਮ ਹੈਗਾ ਇੰਦਰਜੀਤ ਸਿੰਘ ਜੀ। ਜਿਹੜਾ ਲੱਡੂ ਨਾਮ ਵੰਡਿਆ ਟਿੰਕੂ ਸਰਪੰਚ ਨੂੰ ਜ਼ਿਲ੍ਹਾ ਪ੍ਰਧਾਨ ਲਾਉਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ ਨੇ। ਟਿੰਕੂ ਸਰਪੰਚ ਨੂੰ ਲੱਖ ਲੱਖ ਵਧਾਈਆਂ।
ਸੈਕਟਰੀ ਮੰਡਲ ਧੂਰੀ ਬੀਜੇਪੀ, ਜੋ ਕਿ 25 ਸਾਲਾਂ ਤੋਂ ਇਸ ਪਾਰਟੀ ਨਾਲ ਕੰਮ ਕਰਦਾ ਆ ਰਿਹਾ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਦੁੱਲਟ ਸਾਹਿਬ ਬਣਾਏ ਨੇ, ਅਸੀਂ ਦਿਲੋਂ ਮਨੋਂ ਧਨੋਂ ਇਹਨਾਂ ਦੀ ਹੈਲਪ ਕਰਕੇ ਪਾਰਟੀ ਨੂੰ ਅੱਗੇ ਵਧਾਵਾਂਗੇ। ਅਰਵਿੰਦ ਖੰਨਾ, ਸੁਨੀਲ ਜਾਖੜ ਜੀ ਦਾ ਧੰਨਵਾਦ।
ਹਾਂਜੀ, ਸਾਡੇ ਨਾਲ ਜੀ ਪ੍ਰਧਾਨ ਜੀ ਸਰਦਾਰ ਧਰਮਿੰਦਰ ਸਿੰਘ ਜੀ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ। ਅਸੀਂ ਇਸ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਜੀ ਸੁਨੀਲ ਜਾਖੜ ਜੀ ਦਾ ਤੇ ਅਰਵਿੰਦ ਖੰਨਾ ਜੀ ਦਾ, ਜਿਨ੍ਹਾਂ ਨੇ ਇਮਾਨਦਾਰ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ। ਇਹ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਡੂ ਵੰਡੇ ਆ।
ਖੁਸ਼ਦੀਪ ਸਿੰਘ। ਲੱਡੂ ਵੰਡੇ ਜਾ ਰਹੇ ਨੇ। ਆਪਣੇ ਜ਼ਿਲ੍ਹਾ ਪ੍ਰਧਾਨ ਬਣੇ ਨੇ ਆਪਣੇ ਧਰਮਿੰਦਰ ਸਿੰਘ ਦੁੱਲਟ ਜੀ, ਨਵੇਂ ਪ੍ਰਧਾਨ ਬਣੇ ਤੇ ਬੀਜੇਪੀ ਪਾਰਟੀ ਨੂੰ, ਖੰਨਾ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਤੇ ਆਸ ਕਰਦੇ ਹਾਂ ਕਿ ਪਾਰਟੀ ਹੋਰ ਅੱਗੇ ਤੋਂ ਅੱਗੇ ਤਰੱਕੀ ਕਰੇ ਤੇ ਹੋਰ ਵਧੀਆ ਤੋਂ ਵਧੀਆ ਆਪਣੇ ਲੋਕ ਜੁੜਨ ਨਾਲ ਤੇ ਮੋਦੀ ਸਾਹਿਬ ਦੀਆਂ ਆਪਣੀਆਂ ਜੋ ਵੀ ਐਕਟੀਵਿਟੀਆਂ ਨੇ, ਜੋ ਵੀ ਆ ਅੱਗੇ ਵਧ ਰਿਹਾ ਦੇਸ਼, ਮੋਦੀ ਸਾਹਿਬ ਦੀ ਗਤੀਵਿਧੀ 'ਚ ਵਧ ਰਿਹਾ ਹੈ ਜ਼ਿਆਦਾ, ਤੇ ਸਭ ਨੂੰ ਵਧਾਈਆਂ ਬਹੁਤ ਬਹੁਤ।
ਬਰਜੇਸ਼ਵਰ ਗੋਇਲ, ਪ੍ਰਦੇਸ਼ ਕਾਰਜਕਾਰਨੀ ਪੰਜਾਬ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ, ਸਾਡੀ ਹਾਈਕਮਾਨ, ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਜਾਖੜ ਸਾਹਿਬ ਨੇ ਸਾਡੇ ਜ਼ਿਲ੍ਹਾ ਸੰਗਰੂਰ ਵਨ ਵਾਸਤੇ ਧਰਮਿੰਦਰ ਸਿੰਘ ਢਨੌਰ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਇਸ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਨੇ। ਸਾਨੂੰ ਮਾਣ ਹੈ ਇਸ ਗੱਲ ਦਾ, ਸਾਨੂੰ ਵਿਸ਼ਵਾਸ ਹੈ ਇਸ ਗੱਲ ਦਾ ਵੀ ਜੋ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਹੈ, ਇਹ ਪੂਰੀ ਤਨਦੇਹੀ ਨਾਲ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਾਰਟੀ ਦਾ ਬਹੁਤ ਵਧੀਆ ਵੋਟ ਬੈਂਕ ਦਾ ਇਜ਼ਾਫਾ ਕਰਨਗੇ। ਇਹ ਮੈਂ ਆਸ ਰੱਖਦਾ ਤੇ ਉਹਦੇ ਨਾਲ ਨਾਲ ਮੈਂ ਸਾਡੇ ਛੋਟੇ ਵੀਰ ਨੂੰ ਲੱਖ ਲੱਖ ਵਧਾਈ ਦਿੰਦਾ।